ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਨਾ ਸਿੱਧੂ ਦੇ ਮੁਹਾਲੀ ਵਾਲੇ ਪਰਚੇ ਦੀ ਸੱਚਾਈ ਹੈ ਜਿਹੜੀ ਉਹ ਸਾਹਮਣੇ ਆਈ ਹੈ ਦੋਸਤੋ, ਕਿ ਕਿਸ ਤਰ੍ਹਾਂ ਮੁਹਾਲੀ ਵਾਲਾ ਜਿਹੜਾ ਪਰਚਾ ਦਰਜ ਹੋਇਆ ਤੇ ਉਹਦੇ ਵਿੱਚ ਜਿਹੜੇ ਟਰੈਵਲ ਏਜੰਟ ਨੇ, ਕੀ ਉਹਨਾਂ ਦਾ ਕੋਈ ਕਸੂਰ ਹੈਗਾ ਜਾਂ ਨਾ ਹੈਗਾ, ਤੇ ਭਾਨੇ ਸਿੱਧੂ ਦਾ ਉਹਦੇ ਵਿੱਚ ਕੀ ਰੋਲ ਸੀਗਾ, ਤੇ ਉਸ ਤੋਂ ਬਾਅਦ ਸਰਕਾਰ ਨੇ ਜਿਹੜਾ ਪਰਚਾ ਉਹ ਹੁਣ ਦਰਜ ਕਿਉਂ ਕੀਤਾ, ਕਦੋਂ ਦੀਆਂ ਇਹ ਦਰਖਾਸਤਾਂ ਸੀਗੀਆਂ, ਇਹ ਸਾਰੀ ਗੱਲਬਾਤ ਕਰਾਂਗੇ ਸਾਂਝੀ ਦੋਸਤੋ। ਬਹੁਤ ਹੀ ਇੰਟਰਸਟਿੰਗ ਕਹਾਣੀ ਹੈਗੀ ਤੇ ਬਹੁਤ ਹੀ ਇੰਟਰਸਟਿੰਗ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਸਰਕਾਰਾਂ ਕਿੱਥੋਂ ਤੱਕ ਜਾ ਕੇ ਮਤਲਬ ਬੰਦੇ ਨਾਲ ਧੱਕਾ ਕਰਨ ਦੀ ਖਾਤਰ ਕਿਵੇਂ ਦੋਨੇ ਧਿਰਾਂ ਨੂੰ ਵਰਤਦੀਆਂ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਮਾਮਲਾ ਜਿਹੜਾ ਹੈਗਾ, ਇਹ ਤੁਹਾਨੂੰ ਪਤਾ ਹੈਗਾ ਮੁਹਾਲੀ ਦੇ ਵਿੱਚ ਇੱਕ ਪਰਚਾ ਹੁਣ ਦਰਜ ਹੋਇਆ ਹੈਗਾ, ਤੇ ਉਹ ਜਿਹੜਾ ਪਰਚਾ ਦਰਜ ਹੋਇਆ ਉਹ ਪਿਛਲੇ ਨਵੰਬਰ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਬਰੇਟੇ ਵੱਲ ਦੀ ਬਹਾਦਰਪੁਰ ਦੀ ਕੋਈ ਲੜਕੀ ਦਾ ਮਾਮਲਾ ਸੀਗਾ, ਜਿਹੜਾ ਕਿ ਉੱਥੇ ਮੁਹਾਲੀ ਦੇ ਟਰੈਵਲ ਏਜੰਟਾਂ ਕੋਲੇ ਉਹ ਲੜਕੀ ਪਹੁੰਚਦੀ ਆ ਤੇ ਉਹਦਾ ਜਿਹੜਾ ਉਹਦੀ ਫਾਈਲ ਹੈ ਤੇ ਉਹ ਉਹਨਾਂ ਨਾਲ ਜਾ ਕੇ ਜਦੋਂ ਗੱਲਬਾਤ ਕੀਤੀ ਜਾਂਦੀ ਹੈ, ਉਹ ਉਹਦਾ ਆਫਰ ਲੈਟਰ ਮੰਗਾ ਦਿੰਦੇ ਨੇ, ਤੇ ਲੇਕਿਨ ਉਹ ਲੜਕੀ ਉਹ ਤੋਂ ਆਫਰ ਲੈਟਰ ਲੈ ਕੇ ਉਦੋਂ ਬਾਅਦ ਕਿਸੇ ਸੰਗਰੂਰ ਦੇ ਏਜੰਟ ਤੋਂ ਜਾ ਕੇ ਫਾਈਲ ਆਪਣੀ ਲਵਾ ਦਿੰਦੀ ਆ, ਪਰ ਸੰਗਰੂਰ ਤੋਂ ਲਵਾਈ ਹੋਈ ਫਾਈਲ ਉਹਦੀ ਰਿਜੈਕਟ ਹੋ ਜਾਂਦੀ ਹੈ, ਤੇ ਜਦੋਂ ਰਿਫਿਊਜ਼ਲ ਆ ਜਾਂਦੀ ਹੈ ਤਾਂ ਉਹ ਵਾਪਸ ਮੁੜ ਕੇ ਦੁਬਾਰਾ ਲੜਕੀ ਹੈ ਜਿਹੜੀ ਉਹ ਮੁਹਾਲੀ ਉਸੇ ਟਰੈਵਲ ਏਜੰਟਾਂ ਕੋਲੇ ਦੁਬਾਰਾ ਆ ਜਾਂਦੀ ਹੈ, ਤੇ ਦੁਬਾਰਾ ਆ ਕੇ ਉਹਨਾਂ ਨੂੰ ਉਹ ਕਹਿੰਦੇ ਆ ਕਿ ਸਾਤੋਂ ਗਲਤੀ ਹੋਈ ਤੇ ਸਾਡਾ ਵੀਜ਼ਾ ਤੁਸੀਂ ਹੀ ਅਪਲਾਈ ਕਰੋ। ਜਿਹੜੇ ਕਾਲਜ ਦੇ ਵਿੱਚ ਪਹਿਲਾਂ ਉਹਨਾਂ ਨੇ ਅਪਲਾਈ ਕੀਤਾ ਸੀਗਾ ਉਸ ਦੀ ਫੀਸ ਜ਼ਿਆਦਾ ਸੀ, ਲੇਕਿਨ ਇਹਨਾਂ ਨੇ ਕਿਹਾ ਕਿ ਤੁਸੀਂ ਹੋਰ ਕਾਲਜ ਦੇ ਵਿੱਚ ਭੇਜ ਦਿਓ, ਸਾਡਾ ਜਿਹੜਾ ਪੈਕੇਜ ਹੈ ਉਹ ਘੱਟ ਹੋਣਾ ਚਾਹੀਦਾ। ਤਾਂ ਉਹਨਾਂ ਨੇ ਹੋਰ ਕਾਲਜ ਦੇ ਵਿੱਚ ਉਹਦੀ ਐਡਮਿਸ਼ਨ ਆਫਰ ਲੈਟਰ ਮੰਗਾ ਕੇ ਕਰਵਾ ਦਿੱਤੀ, ਤੇ ਉਹਦਾ ਜਿਹੜਾ ਫੀਸ ਸੀ, ਜਿਹੜੀ ਉਹਦਾ ਪੂਰਾ ਪੈਕੇਜ ਸੀਗਾ, ਉਹ ਤਕਰੀਬਨ ਬਾਰਾਂ ਤੇਰਾਂ ਲੱਖ ਸਮਥਿੰਗ ਕੁਝ ਦੇ ਵਿੱਚ ਤੈਅ ਹੋਇਆ, ਤੇ ਉਹਨਾਂ ਨੇ ਉਸ ਲੜਕੀ ਦਾ ਵੀਜ਼ਾ ਲਵਾ ਦਿੱਤਾ। ਵੀਜ਼ਾ ਲੱਗਣ ਤੋਂ ਬਾਅਦ ਉਹ ਲੜਕੀ ਕੈਨੇਡਾ ਪਹੁੰਚ ਜਾਂਦੀ ਆ। ਦੋਸਤੋ, ਇੱਥੇ ਤੱਕ ਉਸ ਟਰੈਵਲ ਏਜੰਟ ਦੀ ਕਿਤੇ ਵੀ ਕੋਈ ਗਲਤੀ ਸਾਬਤ ਨਹੀਂ ਹੁੰਦੀ ਤੇ ਉਹ ਉਹਨਾਂ ਨੂੰ ਕੈਨੇਡਾ ਭੇਜ ਦਿੰਦੇ ਨੇ, ਤੇ ਜਾ ਕੇ ਲੜਕੀ ਆਪਣੀ ਐਡਮਿਸ਼ਨ ਲੈਂਦੀ ਹੈ ਤੇ ਟਰੈਵਲ ਏਜੰਟਾਂ ਦਾ ਕੰਮ ਹੈ ਜਿਹੜਾ ਸਮਾਪਤ ਹੋ ਜਾਂਦਾ ਹੈ। ਪਰ ਦੋਸਤੋ, ਉਸ ਤੋਂ ਬਾਅਦ ਹੁੰਦਾ ਕੀ ਹੈ ਕਿ ਉਹ ਲੜਕੀ ਆਪਣੀ ਉਸ ਕਾਲਜ ਦੇ ਵਿੱਚੋਂ ਜਿਹੜਾ ਐਡਮਿਸ਼ਨ ਹੈ ਉਹ ਕਿਸੇ ਹੋਰ ਕਾਲਜ ਦੇ ਵਿੱਚ ਕਰਾਉਣਾ ਸ਼ੁਰੂ ਕਰ ਦਿੰਦੀ ਆ ਆਪਣੇ ਤੌਰ ਤੇ। ਤੇ ਉਹ ਜਦੋਂ ਉੱਥੇ ਤੁਹਾਨੂੰ ਪਤਾ ਹੈਗਾ, ਅਗਰ ਤੁਸੀਂ ਕਿਸੇ ਕਾਲਜ ਦੇ ਵਿੱਚੋਂ ਐਡਮਿਸ਼ਨ ਚੇਂਜ ਕਰਵਾਉਣੇ ਹੋ ਤਾਂ ਉਹ ਕਾਲਜ ਫੀਸ ਕੱਟ ਕੇ ਵਾਪਸ ਮੋੜਦਾ ਹੈਗਾ। ਤਾਂ ਉਹ ਕਾਲਜ ਨੇ ਉਹਨਾਂ ਨੂੰ ਜੋ ਵੀ ਤਿੰਨ ਚਾਰ ਲੱਖ ਸਮਥਿੰਗ ਕੁਛ ਸੀਗਾ ਪੈਸਾ, ਉਹਨਾਂ ਨੂੰ ਵਾਪਸ ਕਰ ਦਿੱਤਾ ਤੇ ਉਹ ਲੜਕੀ ਨੇ ਅੱਗੇ ਐਡਮਿਸ਼ਨ ਲਈ ਟਰਾਈ ਕੀਤਾ। ਇੱਥੇ ਤੱਕ ਟਰੈਵਲ ਏਜੰਟ ਦਾ ਜਿਹੜਾ ਸਮਾਪਤ ਹੋ ਗਿਆ ਸੀਗਾ, ਪਰ ਉਹਨਾਂ ਨੇ ਜਦੋਂ ਇੱਥੇ ਉਹਨਾਂ ਦਾ ਉਹ ਮਤਲਬ ਕੰਮ ਖਰਾਬ ਹੋਇਆ ਜਾਂ ਮੰਨ ਲਓ ਅੱਗੇ ਐਡਮਿਸ਼ਨ ਨਾ ਮਿਲੀ, ਜਿਸ ਤਰ੍ਹਾਂ ਦਾ ਵੀ ਕੋਈ ਮਾਮਲਾ ਹੋਇਆ, ਤੇ ਉਹਨਾਂ ਨੇ ਆ ਕੇ ਪੈਸੇ ਵਾਪਸ ਮੰਗਣੇ ਸ਼ੁਰੂ ਕਰ ਦਿੱਤੇ। ਹੁਣ ਦੋਸਤੋ, ਅਗਰ ਇੱਥੇ ਆਪਾਂ ਦੇਖੀਏ ਤਾਂ ਟਰੈਵਲ ਏਜੰਟ ਦਾ ਤਾਂ ਕੋਈ ਵੀ ਕਿਤੇ ਕੋਈ ਆਪਾਂ ਨੂੰ ਫਲਟ ਨਜ਼ਰ ਨਹੀਂ ਆਉਂਦਾ, ਪਰ ਉਹ ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ bhanasidhu ਪੈਸੇ ਵਾਪਸ ਕਰਾ ਰਿਹਾ, ਉਹ bhanasidhu ਕੋਲੇ ਜਾਂਦੇ ਨੇ ਤੇ bhanasidhu ਇਹਨਾਂ ਨੂੰ ਟੈਲੀਫੋਨ ਕਰਕੇ ਕਹਿੰਦਾਗਾ ਕਿ ਇਹਨਾਂ ਦੇ ਪੈਸੇ ਵਾਪਸ ਕਰੋ। ਪਰ ਉਹ ਕਹਿੰਦੇ ਨੇ ਕਿ ਤੁਸੀਂ ਆ ਕੇ ਸਾਡੇ ਨਾਲ ਗੱਲ ਕਰੋ, ਜੋ ਮਾਮਲਾ ਹੈਗਾ ਤੁਹਾਨੂੰ ਦੱਸ ਦਿੱਤਾ ਜਾਊਗਾ ਤੇ ਅਗਰ ਸਾਡਾ ਕਿਤੇ ਕੋਈ ਫਾਲਟ ਹੋਊਗਾ ਤਾਂ ਅਸੀਂ ਉਹ ਆਪਾਂ ਬੈਠ ਕੇ ਸੁਲਝਾ ਲਵਾਂਗੇ। ਪਰ ਦੋਸਤੋ, ਗੱਲਬਾਤ ਵੱਧਦੀ ਵੱਧਦੀ ਤੂੰ ਤੂੰ ਮੈਂ ਮੈਂ ਤੱਕ ਜਾਂਦੀ ਹੈ ਤੇ ਉਸ ਤੋਂ ਬਾਅਦ ਵਿੱਚ ਕੁਝ ਕਿਸਾਨ ਯੂਨੀਅਨ ਦੇ ਆਗੂ ਵੀ ਉਹਦੇ ਵਿੱਚ ਇਨਵੋਲਵ ਹੋ ਜਾਂਦੇ ਨੇ, ਤਾਂ ਵੱਧਦੀ ਗੱਲ ਚੱਲੀ ਜਾਂਦੀ ਹੈ। ਲੇਕਿਨ ਉਸ ਤੋਂ ਬਾਅਦ bhanasidhu ਇਸ ਪਿਕਚਰ ਦੇ ਵਿੱਚੋਂ ਬਾਹਰ ਹੋ ਜਾਂਦੇ ਨੇ। ਤਾਂ ਲੇਕਿਨ ਇਸੇ ਦੌਰਾਨ ਹੀ ਉਹਨਾਂ ਨੂੰ ਟਰੈਵਲ ਏਜੰਟ ਨੂੰ ਕੁਝ ਹੋਰ ਲੋਕ ਧਮਕੀ ਦਿੰਦੇ ਨੇ ਕਿ ਤੁਹਾਨੂੰ ਅਸੀਂ ਇਸ ਤਰ੍ਹਾਂ ਜੋ ਵੀ ਤੁਹਾਨੂੰ ਪਤਾ ਥ੍ਰੈਟ ਕਰਦੇ ਨੇ, ਤੇ ਉਹ ਉਸ ਦੀ ਦਰਖਾਸਤ ਮੋਹਾਲੀ ਮਤਲਬ ਪੁਲਿਸ ਦੇ ਵਿੱਚ ਕਰ ਦਿੰਦੇ ਨੇ। ਉਹ ਮਾਮਲਾ ਚੱਲਦਾ ਹੀ ਹੁੰਦਾਗਾ। ਤਾਂ ਲੇਕਿਨ ਉਸ ਦਰਮਿਆਨ ਉਹਨਾਂ ਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਹੈਗਾ ਕਿ ਟਰੈਵਲ ਏਜੰਟਾਂ ਦੇ ਉੱਪਰ ਇਹ ਪਾਰਟੀ ਹੈ ਜਿਹੜੀ ਮਾਨਸਾ ਜਾਂ ਕਿਹੜੇ ਥਾਣੇ ਦੇ ਵਿੱਚ ਕਿਤੇ ਜਾ ਕੇ ਪਰਚਾ ਦਰਜ ਕਰਵਾ ਦਿੰਦੇ ਨੇ ਉਹਨਾਂ ਦੇ ਉੱਪਰ, ਜਦੋਂ ਕਿ ਜਿਸ ਵਿਅਕਤੀ ਦੇ ਉੱਪਰ ਪਰਚਾ ਦਰਜ ਕਰਾਉਂਦੇ ਨੇ, ਜਿਹੜਾ ਕਿੰਦਰ ਹੈਗਾ, ਕਿੰਦਰ ਦੇ ਭਰਾ ਦੇ ਉੱਪਰ ਪਰਚਾ ਦਰਜ ਕਰਵਾਇਆ ਜਾਂਦਾ ਚਾਰ ਸੌ ਵੀਹ ਦਾ, ਤੇ ਜਦੋਂ ਕਿ ਉਹਦਾ ਇਸ ਦੇ ਨਾਲ ਕੋਈ ਤਾਲੁਕਾਤ ਨਹੀਂ ਹੈਗਾ, ਉਹ ਉਹ ਟਰੈਵਲ ਏਜੰਸੀ ਨਹੀਂ ਚਲਾਉਂਦਾ। ਦੋ ਬੰਦਿਆਂ ਦੇ ਉੱਪਰ ਦੋਸਤੋ ਪਰਚਾ ਦਰਜ ਹੋ ਜਾਂਦਾ ਹੈ ਤੇ ਉਹਦੇ ਇਨਕੁਆਰੀ ਚੱਲ ਪੈਂਦੀ ਹੈ। ਇਹ ਇੱਕ ਮਾਮਲਾ ਜਿਹੜਾ ਹੈਗਾ ਚੱਲ ਰਿਹਾ ਸੀਗਾ ਵੱਖਰੇ ਤੌਰ ਤੇ, ਜਿਹਦੇ 'ਚ ਇਸ ਸਮੇਂ bhanasidhu ਤਕਰੀਬਨ ਪਿਕਚਰ ਦੇ ਵਿੱਚੋਂ ਵਾਪਸ ਹੋ ਗਿਆ ਹੁੰਦਾ। ਪਰ ਦੋਸਤੋ, ਹੁਣ ਜਦੋਂ ਆ ਕੇ ਇਹ ਰੌਲਾ ਪੈ ਜਾਂਦਾ ਹੈਗਾ ਤਾਂ ਸਰਕਾਰ ਕੀ ਕਰਦੀ ਹੈ ਕਿ ਹੁਣ ਆਪਣੇ ਤੌਰ ਤੇ ਜਿਹੜੀਆਂ ਕੋਈ ਦਰਖਾਸਤਾਂ ਭਾਨੇ ਸਿੱਧੂ ਦੇ ਖਿਲਾਫ ਹੋਈਆਂ ਹੋਈਆਂ ਨੇ, ਉਹਨਾਂ ਦਾ ਲਾਹਾ ਲੈਣ ਦੀ ਖਾਤਰ ਸਰਕਾਰ ਵੱਲੋਂ ਆਪਣੇ ਤੌਰ ਤੇ ਪਰਚੇ ਦਰਜ ਕਰਨੇ ਜਿਹੜੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਤੇ ਉਧਰੋਂ ਪੁਲਿਸ ਵੱਲੋਂ ਉਹਨਾਂ ਨੂੰ, ਟਰੈਵਲ ਏਜੰਟਾਂ ਨੂੰ ਕਿਹਾ ਜਾਂਦਾ ਹੈਗਾ ਕਿ ਅਸੀਂ ਭਾਨੇ ਦੇ ਉੱਪਰ ਪਰਚਾ ਦਰਜ ਕਰ ਰਹੇ ਹਾਂ। ਇੱਕ ਤਰ੍ਹਾਂ ਦਾ ਮਤਲਬ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਜਾਂਦੀ ਆ, ਜਦੋਂ ਕਿ ਇਹ ਜਿਹੜੀ ਇਨਕੁਆਰੀ ਆ ਜਾਂ ਇਹ ਮਾਮਲਾ ਹੈਗਾ, ਇਹ ਨਵੰਬਰ ਦਸੰਬਰ ਦਾ ਤੇਈ ਦਾ ਚੱਲ ਰਿਹਾ ਸੀਗਾ। ਤੇ ਜਿਹੜਾ ਇਹਦੇ ਵਿੱਚ ਜੇਕਰ ਆਪਾਂ ਕਿਤੇ ਵੀ ਦੇਖੀਏ ਤਾਂ ਟਰੈਵਲ ਏਜੰਟ ਦੀ ਵੀ ਕਿਤੇ ਗਲਤੀ ਨਜ਼ਰ ਨਹੀਂ ਆਉਂਦੀ, ਭਾਨੇ ਦੀ ਵੀ ਕਿਤੇ ਗਲਤੀ ਨਜ਼ਰ ਨਹੀਂ ਆਉਂਦੀ। ਲੇਕਿਨ ਜਿਹੜਾ ਸਰਕਾਰ ਨੇ ਇਸ ਟਕਰਾਅ ਦਾ, ਆਪਾਂ ਜਿਵੇਂ ਕਹੀਏ ਕਿ ਸਰਕਾਰ ਨੂੰ ਹੁਣ ਭਾਨੇ ਦੇ ਖਿਲਾਫ ਕੁਝ ਨਾ ਕੁਝ ਮਾਮਲੇ ਚਾਹੀਦੇ ਸੀਗੇ, ਉਹਨਾਂ ਨੇ ਜਿਵੇਂ ਜਿੱਥੇ ਵੀ ਕਿਤੇ ਉਹਨਾਂ ਨੇ ਆਪਣੇ ਤੌਰ ਤੇ ਸਰਕਾਰ ਨੇ ਪਤਾ ਕਰਿਆ ਕਿ ਕਿੱਥੇ ਕਿੱਥੇ ਕੋਈ ਦਰਖਾਸਤਾਂ ਇਹਦੇ ਖਿਲਾਫ ਹੈਗੀਆਂ ਨੇ ਤੇ ਚੱਕ ਕੇ ਇਹਦੇ ਉੱਪਰ ਆਪਾਂ ਪਰਚੇ ਦਰਜ ਕਰ ਦਿਓ। ਤਾਂ ਦੋਸਤੋ, ਹੁਣ ਇਹਦੇ ਵਿੱਚ ਕੀ ਹੈਗਾ ਕਿ ਅਗਰ ਇਨਵੈਸਟੀਗੇਸ਼ਨ ਪੂਰੀ ਜਾਂਚ ਕੀਤੀ ਜਾਂਦੀ ਤੇ ਜਾਂਚ ਜੋ ਵੀ ਪਹਿਲਾਂ ਚੱਲ ਰਹੀ ਸੀਗੀ ਉਹਦੇ ਮੁਤਾਬਕ ਜਾਂਚ ਕੀਤੀ ਜਾਂਦੀ, ਨਾ ਕਿ ਬਦਲਾ ਲਊ ਤਰੀਕੇ ਦੇ ਨਾਲ। ਪਰ ਇੱਥੇ ਸਰਕਾਰ ਨੇ ਬਦਲਾ ਲਊ ਤਰੀਕੇ ਦੇ ਨਾਲ ਜਿਹੜੀ ਇਹ ਕਾਰਵਾਈ ਕੀਤੀ ਆ, ਬਦਲਾ ਲਊ ਤਰੀਕੇ ਦੇ ਨਾਲ ਉਹਦੇ ਉੱਪਰ ਪਰਚਾ ਦਰਜ ਕੀਤਾ ਗਿਆ, ਤੇ ਜਿਹੜਾ ਕਿ ਕਿਸੇ ਵੀ ਪੱਖੋਂ ਆਪਾਂ ਕਹਿ ਸਕਦੇ ਹਾਂ ਇਹ ਕੋਈ ਵਾਜਬ ਨਹੀਂ ਹੈਗਾ, ਕਿਉਂਕਿ ਹੁਣ ਦੋ ਤਿੰਨ ਮਹੀਨਿਆਂ ਦਾ ਪਹਿਲਾਂ ਚੱਲ ਰਿਹਾ ਸੀਗਾ, ਉਦੋਂ ਦੀ ਕੋਈ ਕਾਰਵਾਈ ਨਹੀਂ ਹੋਈ, ਜਾਂ ਇਦੋਂ ਬਾਅਦ ਵੀ ਕੋਈ ਕਾਰਵਾਈ ਹੋ ਸਕਦੀ ਸੀ, ਜਾਂ ਬਾਅਦ ਦੇ ਵਿੱਚ ਬੈਠ ਕੇ ਉਹਨਾਂ ਦਾ, ਹਾਲਾਂਕਿ ਇਹਦੇ ਵਿੱਚ ਕੁਝ ਬੰਦੇ ਪਏ ਹੋਏ ਸੀਗੇ, ਉਹਨਾਂ ਦਾ ਫੈਸਲੇ ਦੀ ਜਾਂ ਗੱਲਬਾਤ ਪੈਚ ਅਪ ਦੀ ਚੱਲ ਰਹੀ ਸੀ, ਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਸਿਰਫ ਇਸ ਟਕਰਾਅ ਨੂੰ ਲੈ ਕੇ, ਜਾਂ ਆਪਾਂ ਜਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਆ ਰਹੀਆਂ ਨੇ ਕਿ ਉੱਪਰੋਂ ਜਦੋਂ ਮਤਲਬ ਸਰਕਾਰ ਕਿਸੇ ਕੰਮ ਦੇ ਵਿੱਚ ਸ਼ਾਮਲ ਹੋ ਜਾਂਦੀ ਆ ਤਾਂ ਜਿਹੜੇ ਅਫਸਰ ਨੇ ਜਾਂ ਮੰਨ ਲਓ ਉਹ ਅੰਡਰ ਪ੍ਰੈਸ਼ਰ ਕਈ ਵਾਰੀ ਕਰ ਦਿੰਦੇ ਨੇ। ਸੋ ਇਸ ਤਰ੍ਹਾਂ ਕਰਕੇ ਇਹ ਜਿਹੜਾ ਪਰਚਾ ਦਰਜ ਕੀਤਾ ਗਿਆਗਾ, ਇਹਦੀ ਸੱਚਾਈ ਅਸਲ ਦੇ ਵਿੱਚ ਇਹ ਹੈ। ਤਾਂ ਸੋ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਇਹ ਜਿਹੜਾ ਸਰਕਾਰ ਨੇ ਪਰਚਾ ਕੀਤਾ, ਕੀ ਇਹ ਵਾਜਬ ਕੀਤਾ ਜਾਂ ਜਾਇਜ਼ ਕੀਤਾ, ਤੁਹਾਨੂੰ ਇਹ ਕਿਵੇਂ ਲੱਗਦਾ ਹੈਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।